ਸਿਆਪਾ ਕਰੋ, ਸਿਆਪਾ ਕਰੋ, ਸਿਆਪਾ ਚੌਧਰੀ ਤੋਂ, ਚੌਧਰੀ ਤੋਂ, ਸਾਰੇ ਤੋਂ, ਸਾਰੇ ਤੋਂ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ।
ਹਾਂਜੀ, ਆਪਣਾ ਨਾਮ ਦੱਸੋ ਜੀ ਪਹਿਲਾਂ।
ਮੇਰਾ ਨਾਮ ਹੰਸਰਾਜ ਪ੍ਰਧਾਨ, ਸਫਾਈ ਸੇਵਕ ਯੂਨੀਅਨ ਪੰਜਾਬ rajpura.
ਅੱਜ ਜਿਵੇਂ ਚੱਲ ਰਿਹਾ ਧਰਨਾ ਚੱਲ ਰਿਹਾ, ਕਿ ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜਾ ਧਰਨਾ ਅੱਜ ਦੂਜਾ ਦਿਨ ਹੈਗਾ, ਚੌਧਰੀ ਵਿਕਾਸ ਦੇ ਖਿਲਾਫ ਆ, ਜਿਹੜਾ ਸਾਡਾ ਸੈਂਟਰ ਇੰਸਪੈਕਟਰ ਹੈ, ਨੌ ਸਾਲਾਂ ਤੋਂ ਸਾਡੇ ਰਾਜਪੁਰੇ ਦੇ ਵਿੱਚ ਉਰੇ ਬੈਠਿਆ ਹੈਗਾ ਔਰ ਹਰ ਤਰ੍ਹਾਂ ਦਾ ਪੁੱਠਾ ਸਿੱਧਾ ਇਹ ਕੰਮ ਜਿਹੜਾ ਹੈਗਾ, ਕਿਉਂਕਿ ਆਪਣੇ ਪਰਿਵਾਰ ਦਾ ਜਿਹੜਾ ਇਸਕਾ ਉਰੇ ਹੈਗਾ ਆ, ਦੂਜਾ ਨੰਬਰ ਇਸਕਾ ਆਪਣੇ ਵੀ ਕਾਰੋਬਾਰ ਕਰਿਆ ਹੋਇਆ ਇਸਨੇ, ਉਸਕੇ ਮੁਤਾਬਿਕ ਇਸਕੀ ਬਦਲੀ ਆ ਦੋ ਤਿੰਨ ਵਾਰੀ ਹੋ ਚੁੱਕੀ, ਸੰਗਰੂਰ ਹੋ ਚੁੱਕੀ, ਲਾਲੜੂ ਡੇਰਾ ਇੱਧਰ ਵੀ ਹੋ ਚੁੱਕੀ। ਇਹ ਦੂਜੇ ਦਿਨ ਫੇਰ ਬਦਲੀ ਰਕਾ ਕੇ ਆ ਜਾਂਦਾ। ਸੋ ਅੱਜ ਨੌ ਦਸ ਸਾਲ ਹੋ ਗਏ ਇਸ ਨੂੰ ਉਰੇ ਰਹਿੰਦੇ ਹੋਏ ਨੂੰ। ਇਹਦੇ ਸ਼ਹਿਰ ਵਾਸੀ ਜਾਂ ਰਿਸ਼ਤੇਦਾਰ ਉਰੇ ਕਾਫੀ ਜ਼ਿਆਦਾ, ਉਹਨਾਂ ਦੇ ਉੱਪਰ ਸਾਡੇ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਉੱਪਰ ਬੜੀ ਹੀ ਨਾ ਤੰਗ ਪਰੇਸ਼ਾਨੀ ਸਾਨੂੰ ਰੱਖਦਾ। ਜਿਵੇਂ ਹੋਟਲਾਂ 'ਚ ਭੇਜ ਤਿਆ ਜਾਂ ਪੈਲਸਾਂ 'ਚ ਭੇਜ ਤਿਆ, ਜਾ ਕੇ ਚੱਕ ਕੇ ਆਓ, ਉਹਨਾਂ ਦਾ ਪਤਾ ਨਹੀਂ ਕਿਆ ਲੈਂਦਾ ਕਿਆ ਨਹੀਂ। ਅਸੀਂ ਜਵਾਬ ਦਿੰਦੇ ਵੀ ਟਰਾਲੀਆਂ 'ਤੇ ਉੱਥੇ ਬੰਦਿਆਂ ਨੂੰ ਨਾ ਭੇਜਿਆ। ਸਾਡੀ ਉਰੇ ਇੱਕ ਸੁਨੀਤਾ ਰਾਣੀ ਕੁੜੀ ਸੀ, ਉਹ ਮਰੀ। ਅਸੀਂ ਜਦ ਵੀ ਇਹਨੂੰ ਕਿਹਾ ਵੀ ਰੋਡ 'ਤੇ ਨਾ ਲਾ, ਇਹ ਕਹਿੰਦੇ ਜੇ ਕੰਮ ਕਰਨਾ ਕਰੇ ਐਂ ਤਾਂ ਆਪਣੇ ਘਰਾਂ ਜਾਏ। ਉਹ ਇਸਕੀ ਬਦੌਲਤ ਮਰੀ। ਇੱਕ ਲੇਡੀਜ਼ ਦਾ ਹੋਰ ਐਕਸੀਡੈਂਟ ਹੋਇਆ, ਉਹ ਪੁਰਾਣੇ ਰਾਜਪੁਰੇ ਹੋਇਆ, ਉਹ ਅਸੀਂ ਕਿਹਾ ਵੀ ਉਰੇ ਨਾ ਰੋਡ 'ਤੇ ਲਾ, ਉਹ ਲਾਤੀ। ਹੁਣ ਇਹ ਪਿਛਲੇ ਮਹੀਨੇ ਟਾਹਲੀ ਵਾਲੇ ਚੌਂਕ 'ਤੇ ਇੱਕ ਲੇਡੀਜ਼, ਇੱਕ ਜੈਂਟਸ ਮੁੰਡਾ, ਉਹ ਢੇਰੀ ਚੱਕ ਰਿਹਾ ਸੀਗਾ, ਟੈਂਪੂ ਆਇਆ, ਟੈਂਪੂ ਉੱਪਰ ਚੜ੍ਹਿਆ ਉਹਨਾਂ ਦੇ, ਇੱਕ ਦੀ ਲੇਡੀਜ਼ ਦੇ ਪਿੱਠ 'ਤੇ ਲੱਗੀ, ਮੁੰਡੇ ਦੀ ਬਾਂਹ 'ਤੇ ਲੱਗੀ। ਉਹ ਅਸੀਂ ਇਸ ਨੂੰ ਕਿਹਾ ਵੀ ਯਾਰ ਦੇਖ ਸਾਡੇ ਕੋਲ ਇੰਨਾ ਅੱਤਿਆਚਾਰ ਹੋ ਰਿਹਾ, ਤੂੰ ਇਹ ਨਾ ਕਰ। ਉਹ ਕਹਿੰਦਾ ਵੀ ਮੈਨੂੰ ਤਾਂ ਹੁਕਮ ਆ ਵੀ ਇਹਨਾਂ ਨੂੰ ਰੋਡ 'ਤੇ ਲਾ ਕੇ ਰੱਖਣਾ, ਇਹਨਾਂ ਨੂੰ ਆਪਣੇ ਘਰ ਦੇ ਪਹੁੰਚਾ ਦੇ। ਦੂਜਾ ਨੰਬਰ ਸਾਡੇ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਦਿਹਾੜੀਆਂ ਕੱਢਦਾ ਇੱਕ ਇੱਕ ਦੋ ਦੋ, ਇਹ ਦੋ ਚਾਰ ਬੰਦੇ ਰੱਖੇ ਮੈਂ ਇਹਨਾਂ ਨੇ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਉਹਨਾਂ ਨੂੰ ਦਿੰਦਾ ਹਰ ਮਹੀਨੇ। ਸਾਡੇ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਕੇ ਜਿਹੜਾ ਸ਼ੋਸ਼ਣ ਹੋ ਰਿਹਾ, ਉਹਨਾਂ ਦੀ ਦਿਹਾੜੀਆਂ ਕੱਟ ਕੇ ਉਹਨਾਂ ਨੂੰ ਦਿੰਦਾ, ਇਹ ਸਾਨੂੰ ਇਤਰਾਜ਼ ਹੈ।
ਹੁਣ ਤੁਹਾਡੀ ਡਿਮਾਂਡ ਕੀ ਹੈ?
ਸਾਡੀ ਡਿਮਾਂਡ ਆ ਵੀ ਇਸ ਨੂੰ ਉਰੇ ਤੋਂ ਬਦਲਿਆ ਜਾਏ। ਜੇ ਨਹੀਂ ਬਦਲਿਆ ਜਾਏਗਾ, ਜੇ ਈਓ ਸਾਹਿਬ ਵੱਲੋਂ ਕੋਈ ਲੈਟਰ ਨਹੀਂ ਲਿਖਿਆ ਜਾਏਗਾ, ਤਾਂ ਫਿਰ ਸਾਡਾ ਜਿਹੜਾ ਹੈਗਾ ਧਰਨਾ ਇਸ ਤਰ੍ਹਾਂ ਚੱਲੇਗਾ ਔਰ ਕੱਲ੍ਹ ਨੂੰ ਹੋ ਸਕੇਗਾ ਤਾਂ ਸ਼ਾਇਦ ਅਸੀਂ ਕੂੜੇ ਦੀ ਟਰਾਲੀਆਂ ਲੈ ਕੇ ਪੂਰੇ ਦਫ਼ਤਰ ਦੇ ਅੱਗੇ ਢੇਰੀਆਂ ਲਾਵੇਂ।
ਕਿੰਨੇ ਦਿਨ ਚੱਲੇਗਾ ਧਰਨਾ ਸਰ?
ਹੁਣ
ਇਹ ਜਦੋਂ ਤੱਕ ਇਸਕੀ ਉਰੇ ਸਾਨੂੰ ਈਓ ਸਾਹਿਬ ਲਿਖ ਕੇ ਨਹੀਂ ਦਿੰਦੇ।
ਹੁਣ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲ ਹੋਈ ਅਧਿਕਾਰੀ ਨਾਲ?
ਪ੍ਰਸ਼ਾਸਨ ਕਹਿ ਰਿਹਾ ਵੀ ਸਾਨੂੰ ਟਾਈਮ ਦਿਓ ਸਿਰਫ ਦਸ ਪੰਦਰਾਂ ਮਿੰਟ ਦਾ, ਵੀ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ ਮੈਂ। ਠੀਕ ਹੈ ਜੀ, ਅਸੀਂ ਉੱਥੇ ਤੋਂ ਅੰਦਰ ਤੋਂ ਆ ਗਏ।
ਬਿੱਟੂ ਜੀ, ਤੁਸੀਂ ਕੀ ਕਹਿਣਾ?
ਜਸਵੀਰ ਜੀ ਬੋਲੋ।
ਨਾਮ ਬੋਲੋ ਜੀ।
ਤੁਸੀਂ ਬੋਲੋ।
ਬੋਲੋ, ਨਾਮ ਬੋਲੋ।
ਮੇਰਾ ਨਾਮ ਅਸ਼ੋਕ ਕੁਮਾਰ ਬਿੱਟੂ, ਸਫਾਈ ਮਜ਼ਦੂਰ ਯੂਨੀਅਨ, ਨਗਰ ਕੌਂਸਲ rajpura.
ਧਰਨੇ ਬਾਰੇ ਦਾ ਜਾਣਕਾਰੀ ਦਿਓ ਜੀ।
ਇਹ ਜਿਹੜਾ ਧਰਨਾ ਹੈ ਵਿਕਾਸ ਚੌਧਰੀ ਦੇ ਖਿਲਾਫ ਲੱਗਿਆ ਹੋਇਆ ਹੈ। ਅੱਜ ਦੂਸਰਾ ਦਿਨ ਹੈ। ਇਹ ਜਿਹੜਾ ਵਿਕਾਸ ਚੌਧਰੀ ਹੈ, ਸਾਡੇ ਜਿਹੜੇ ਕੱਚੇ ਮੁਲਾਜ਼ਮ ਚਾਹੇ ਪੱਕੇ, ਇਹ ਉਹਨਾਂ 'ਤੇ ਬਹੁਤ ਅੱਤਿਆਚਾਰ ਕਰਦਾ ਹੈ। ਇਸ ਕਰਕੇ ਸਾਡੀ ਜਿਹੜੀ ਤਿੰਨੋਂ ਯੂਨੀਅਨਾਂ ਦੀ ਐਕਸ਼ਨ ਕਮੇਟੀ ਬਣੀ ਸੀ, ਇਹ ਐਕਸ਼ਨ ਕਮੇਟੀ ਦਾ ਜਿਹੜਾ ਹੈ ਦੋ ਦਿਨਾਂ ਤੋਂ ਧਰਨਾ ਚੱਲ ਰਿਹਾ।
ਅੱਜ ਸਾਨੂੰ ਸਾਡੇ ਈਓ ਸਾਹਿਬ ਨੇ, ਅਵਤਾਰ ਚੰਦ ਸੇਖੜੀ ਜੀ ਨੇ ਆ ਕੇ ਵਿਸ਼ਵਾਸ ਦਵਾਇਆ ਕਿ ਜਿਹੜਾ ਆਪਣਾ ਲੇਬਰ ਤੋਂ ਕੰਮ ਲਿਆ ਜਾਂਦਾ ਵੀ ਇਹ ਬਿਲਕੁਲ ਵਿਕਾਸ ਚੌਧਰੀ ਦੇ ਨਹੀਂ, ਵੀ ਵਿਕਾਸ ਚੌਧਰੀ ਨਹੀਂ ਕਰੇਗਾ ਕੰਮ ਇਹ। ਅਤੇ ਸਾਡੇ ਜਿਹੜੇ ਇੱਥੇ ਦੇ ਚੀਫ ਸੈਂਟਰੀ ਇੰਸਪੈਕਟਰ ਹੈ, ਉਹਨਾਂ ਦੀ ਹੁਣ ਡਿਊਟੀ ਲਾਈ ਗਈ ਹੈ। ਅਤੇ ਨਾਲ ਹੀ ਉਹਨਾਂ ਨੇ ਕਿਹਾ ਈਓ ਸਾਹਿਬ ਨੇ ਵੀ ਅਸੀਂ ਮੇਟਾਂ ਨਾਲ ਮੀਟਿੰਗ ਕਰਕੇ ਵੀ ਜਿਹੜੇ ਕੋਈ ਵੀ ਕੱਚੇ ਮੁਲਾਜ਼ਮ ਚਾਹੇ ਪੱਕੇ ਮੁਲਾਜ਼ਮ ਹੈ, ਉਹਨਾਂ ਦੇ ਕੋਈ ਵੀ ਅੱਤਿਆਚਾਰ ਨਹੀਂ ਹੋਏਗਾ, ਵੀ ਮੈਂ ਵਿਸ਼ਵਾਸ ਦਵਾਉਂਦਾ।
ਠੀਕ ਹੈ, ਧੰਨਵਾਦ।
ਇਹ ਜਸਵੀਰ ਜੀ ਨੇ ਨਾਲ ਬੋਲੋ।
ਬਸ ਬਸ।
ਸਰ, ਆਪਣਾ ਨਾਮ ਦੱਸੋ ਜੀ।
ਅਵਤਾਰ ਚੰਦ, ਈਓ ਨਗਰ ਕੌਂਸਲ rajpura.
ਸਾਰੇ ਜਿਹੜੇ ਅੱਜ ਧਰਨੇ ਬੈਠੇ ਆ, ਵਿਕਾਸ ਚੌਧਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸਫਾਈ ਯੂਨੀਅਨ ਦੇ ਕੁਛ ਮੁਲਾਜ਼ਮ ਜਿਹੜੇ ਆਗੂ ਹੈ, ਜਿਹਨਾਂ ਨੂੰ ਚੌਧਰੀ ਸਾਹਿਬ ਹੈ ਸਾਡੇ ਵਿਕਾਸ ਚੌਧਰੀ ਸੈਂਟਰੀ ਇੰਸਪੈਕਟਰ, ਉਹਨਾਂ ਨਾਲ ਕੋਈ ਗਿਲਾ ਸ਼ਿਕਵਾ ਹੈ, ਉਹਦੀ ਬਦਲੀ ਲਈ ਬੇਨਤੀ ਪੱਤਰ ਲੈ ਕੇ ਆਏ ਸੀ ਮੇਰੇ ਪਾਸ ਕਿ ਇਹਦੀ ਬਦਲੀ ਕਰਵਾਓ। ਇਹ ਪ੍ਰੋਵਿੰਸ਼ੀਅਲਾਈਜ਼ ਕੇਡਰ ਦੀ ਅਫੀਸਰ ਦੀ ਪੋਸਟ ਹੈ ਸੈਂਟਰੀ ਇੰਸਪੈਕਟਰ ਦੀ। ਇਹਦੀ ਬਦਲੀ ਦਾ ਅਧਿਕਾਰ ਸਾਡੇ ਸਥਾਨਕ ਸਰਕਾਰ ਵਿਭਾਗ ਕੋਲ ਹੈ। ਜਿਹੜੀ ਇਹਦੀ ਰਿਕੁਐਸਟ ਹੈ, ਮੈਂ ਡਾਇਰੈਕਟਰ ਸਾਹਿਬ ਕੋਲ ਫੋਰਵਰਡ ਕਰਤੀ, ਜੋ ਕਾਰਵਾਈ ਕਰਨਗੇ ਡਾਇਰੈਕਟਰ ਸਾਹਿਬ ਕਰਨਗੇ ਜੀ।
ਨਹੀਂ, ਹੁਣ ਇਹ ਕਹਿ ਰਹੇ ਆ ਵੀ ਜੇ ਤੱਕ ਉਹਦੀ ਬਦਲੀ ਨਹੀਂ ਹੋਣੀ, ਅਸੀਂ ਧਰਨਾ ਇੱਦਾਂ ਲਾਵਾਂਗੇ।
ਨਹੀਂ, ਐਸੀ ਕੋਈ ਗੱਲ ਨਹੀਂ, ਮੇਰੀ ਗੱਲ ਹੋ ਗਈ ਜੀ ਨਾਲ, ਕੰਮ 'ਤੇ ਜਾ ਰਹੇ ਥੋੜ੍ਹੀ ਦੇਰ ਤੱਕ। ਥੋੜ੍ਹਾ ਗਿਲਾ ਸ਼ਿਕਵਾ ਸੀ, ਇਹਨਾਂ ਦਾ ਦੂਰ ਹੋ ਗਿਆ ਜੀ। ਧੰਨਵਾਦ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ ਜਿੰਦਾਬਾਦ। ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ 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 ਜਿੰਦਾਬਾਦ। ਵਿਕਾਸ ਚੌਧਰੀ ਹਾਏ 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 ਹਾਏ। ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਵਿਕਾਸ ਚੌਧਰੀ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਵਿਕਾਸ ਚੌਧਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਠੀਕ ਹੈ।
ਬੋਲ ਬੋਲ।